ਦੇਸ਼ ਭਰ ਵਿੱਚ Eid ਦੀਆਂ ਰੌਣਕਾਂ ਨੇ। ਸੂਬੇ ਦੇ ਮੁੱਖ ਮੰਤਰੀ Bhagwant Mann ਨੇ ਵੀ ਵਧਾਈ ਦਿੱਤੀ ਹੈ। CM ਮਾਨ ਨੇ ਸੋਸ਼ਲ ਮੀਡੀਆ ਤੇ ਲਿਖਿਆ ਕਿ ਸਮੂਹ ਦੇਸ਼ ਵਾਸੀਆਂ ਨੂੰ Eid al-Adha ਦੀਆਂ ਬਹੁਤ-ਬਹੁਤ ਮੁਬਾਰਕਾਂ। ਉਹਨਾਂ ਕਿਹਾ ਕਿ ਏਕਤਾ ਦੇ ਪ੍ਰਤੀਕ ਇਸ ਪਵਿੱਤਰ ਤਿਉਹਾਰ ਮੌਕੇ ਆਪਸੀ ਭਾਈਚਾਰਕ ਸਾਂਝ ਨੂੰ ਹਮੇਸ਼ਾ ਕਾਇਮ ਰੱਖਣ ਦਾ ਪ੍ਰਣ ਕਰੀਏ। ਪੰਜਾਬ ਵਿੱਚ ਮਲੇਰਕੋਟਲਾ ਸਣੇ ਵੱਖ-ਵੱਖ ਸ਼ਹਿਰਾਂ ਵਿੱਚ ਵੀ Eid ਦੇ ਤਿਉਹਾਰ ਦੀ ਰੌਣਕ ਰਹੀ। ਸਮੂਹਿਕ ਰੂਪ ਨਾਲ ਨਮਾਜ਼ ਅਦਾ ਕਰਨ ਤੋਂ ਬਾਅਦ ਲੋਕਾਂ ਨੇ ਗਲੇ ਮਿਲ ਕੇ ਇੱਕ ਦੂਜੇ ਨੂੰ ਵਧਾਈ ਦਿੱਤੀ।
ਤੇ ਅੱਜ ਜਿਹੜਾ ਖੁਸ਼ੀ ਦਾ ਮੌਕਾ ਹੈ Eid al-Adha, ਇਹ ਜਿਹਦਾ ਖਾਸ ਮਕਸਦ ਹੈ ਇਹਦਾ ਹਜ਼ਰਤ ਇਬਰਾਹੀਮ ਅਲੈਹਿਸਸਲਾਮ ਜੋ ਨਬੀ ਨੇ ਰੱਬ ਦੇ, ਉਹਨਾਂ ਨੂੰ ਰੱਬ ਦਾ ਹੁਕਮ ਹੋਇਆ ਕੁਰਬਾਨੀ ਕਰਨ ਦਾ ਉਹਨਾਂ ਦੇ ਬੇਟੇ ਦੀ ਦਾ, ਤੇ ਉਹਨਾਂ ਨੇ ਆਪਣੀ ਜਿਹੜੀ ਰੱਬ ਦੇ ਹੁਕਮ ਦੇ ਸਾਹਮਣੇ ਆ- ਆਪਣੇ ਬੇਟੇ ਨੂੰ ਜਿਹੜਾ ਕੁਰਬਾਨ ਕਰਨ ਦਾ ਫੈਸਲਾ ਕੀਤਾ। ਉਸ ਦੀ ਪ੍ਰਤੀਕ ਨੂੰ, ਉਸ ਨੂੰ ਜ਼ਿੰਦਾ ਰੱਖਣ ਵਾਸਤੇ ਰੱਬ ਨੇ ਸਾਰੇ ਲੋਕਾਂ ਨੂੰ, ਕਿਆਮਤ ਤੱਕ ਆਉਣ ਵਾਲਿਆਂ ਨੂੰ ਇਸ ਦਾ ਇਸ ਨੂੰ ਜ਼ਿੰਦਾ ਕਰਨ ਲਈ ਹੁਕਮ ਦੇ ਦਿੱਤਾ। ਇਸ ਕਰਕੇ ਇਹਦਾ ਪ੍ਰਤੀਕ ਜਿਹੜਾ ਮੇਨ ਹੈ ਕਿ ਆਪਣੀ ਖੁਆਇਸ਼ਾਤ ਨੂੰ ਰੱਬ ਦੀ ਰਜ਼ਾ ਵਾਸਤੇ ਕੁਰਬਾਨ ਕਰਨਾ ਹੈ। Eid ਦਾ, Eid al-Adha ਦਾ ਮਕਸਦ ਜਿਹੜਾ ਹੈ ਕਿ ਆਪਣੀ ਖੁਆਇਸ਼ਾਤ ਨੂੰ ਰੱਬ ਦੇ ਸਾਹਮਣੇ ਕੁਰਬਾਨ ਕਰਨਾ ਹੈ। ਔਰ ਦੂਸਰਾ ਪੈਗਾਮ Eid ਦਾ, Eid al-Adha ਦਾ ਇਹ ਹੈ ਕਿ ਜੋ ਵੀ ਲੋਕ ਅ, ਦੂਜੇ ਨੇ ਜਾਂ ਸਾਰਿਆਂ ਦੇ ਲਈ ਮੁਹੱਬਤ, ਆਪਸੀ ਭਾਈਚਾਰਕ ਸਾਂਝ ਬਣਾ ਕੇ ਰੱਖਣ ਅ, ਹਰ ਵਾਰ, ਤੇ ਉਹਦਾ ਇਹ Eid ਦਾ ਜਿਹੜਾ ਇਹ ਪ੍ਰਤੀਕ ਆ ਦੱਸਦਾ।
ਕੁਰਬਾਨੀ ਕਿ ਇਹ ਨਹੀਂ ਹੈਗਾ ਕੁਰਬਾਨੀ ਕਿ ਅਸੀਂ ਭੇਡ, ਬੱਕਰੇ, ਲੇਲੇ ਦੀ ਕੁਰਬਾਨੀ ਦੇ ਦਿੱਤੀ, ਬਲਕਿ ਕੁਰਬਾਨੀ ਦਾ ਮਕਸਦ ਇਹ ਹੈ ਕਿ ਤੁਹਾਡੀ ਹਰ ਚੀਜ਼ ਜੰਮਣ ਤੋਂ ਲੈ ਕੇ ਮੌਤ ਤੱਕ, ਯਾਨੀ ਕਿ ਕਬਰ ਦੀ ਗੋਦ ਤੱਕ ਤੁਹਾਡੀ ਜ਼ਿੰਦਗੀ ਆ ਜਿਹੜੀ ਰੱਬ ਦੇ ਹੁਕਮਾਂ ਦੇ ਮੁਤਾਬਕ ਹੋ ਜਾਵੇ, ਚਾਹੇ ਤੁਹਾਡੇ ਰਸਤੇ ਦੇ ਵਿੱਚ ਕਿੰਨੀਆਂ ਹੀ ਪਰੇਸ਼ਾਨੀਆਂ, ਤਕਲੀਫਾਂ ਕਿਉਂ ਨਾ ਹੋਣ। ਯਾਨੀ ਕਿ ਇਹ ਜਾਤ ਆ ਜੋ ਇਨਸਾਨ ਆ, ਇਹ ਅੱਲਾ ਨੇ ਪੈਦਾ ਕੀਤਾ, ਆਪਦੇ ਲਈ ਪੈਦਾ ਕੀਤਾ, ਆਪਦੀ ਬੰਦਗੀ ਦੇ ਲਈ ਪੈਦਾ ਕੀਤਾ, ਮੇਰਾ ਬੰਦਾ ਬਣੇ ਔਰ ਮੇਰੀ ਬੰਦਗੀ ਕਰੇ। ਇਸ ਕਰਕੇ ਇਹ ਜੋ ਬੰਦਗੀ ਆ, ਇਹ ਅੱਲਾ ਦੀ ਇਬਾਦਤ ਵਾਸਤੇ ਹੈ, ਕੁਰਬਾਨੀ ਕੀਤੀ ਜਾਂਦੀ ਹੈ ਅੱਲਾ ਦੀ ਰਜ਼ਾ ਵਾਸਤੇ।